ਕੱਲ ਖਨੌਰੀ ਮੰਡੀ ਦੇ ਵਿੱਚ ਦੋਸਤੋ ਮਾਰਕੀਟ ਕਮੇਟੀ ਵੱਲੋਂ ਬਹੁਤ ਵੱਡੇ ਲੈਵਲ ਤੇ ਐਕਸ਼ਨ ਕੀਤਾ ਗਿਆ, ਜੋ ਕਿ ਨਜਾਇਜ਼ ਉਸਾਰੀਆਂ ਦੇ ਵਿੱਚ ਤੇ ਸੀਗਾ। ਰੇਹੜੀਆਂ, ਫੜੀਆਂ ਔਰ ਸ਼ੈੱਡ ਵਗੈਰਾ ਉਹ ਮੌਕੇ ਤੇ ਢਾਏ ਗਏ। ਪ੍ਰਸ਼ਾਸਨ ਵੱਲੋਂ 2-3 ਦਿਨਾਂ ਤੋਂ ਲਗਾਤਾਰ ਅਨਾਉਂਸਮੈਂਟ ਕੀਤੀ ਜਾ ਰਹੀ ਸੀ, ਆਪਣੀਆਂ ਰੇਹੜੀਆਂ ਫੜੀਆਂ ਬਾਜ਼ਾਰ ਤੋਂ ਥੋੜਾ ਥੋੜਾ ਪਿੱਛੇ ਕਰੋ, ਪਰ ਜਦੋਂ ਨਹੀਂ ਕੀਤੀਆਂ ਗਈਆਂ ਤਾਂ ਮੌਕੇ ਤੇ ਪ੍ਰਸ਼ਾਸਨ ਐਕਟਿਵ ਮੋਡ ਦੇ ਵਿੱਚ ਆਇਆ ਤੇ ਸਾਰਾ ਜੋ ਕਿ ਨਜਾਇਜ਼ ਉਸਾਰੀਆਂ ਉਹ ਚੁਕਵਾਈਆਂ ਗਈਆਂ। ਇਹ ਤੁਸੀਂ ਦੇਖ ਰਹੇ ਹੋ ਜਿੱਥੇ ਆਹ ਬਾਈਕ ਖੜੇ ਨੇ, BLO ਸਾਹਿਬ ਦੀ ਗੱਡੀ ਖੜੀ ਹੈ, ਇੱਥੇ ਰੇਹੜੀਆਂ ਲੱਗੀਆਂ ਹੋਈਆਂ ਸੀ ਤੇ ਜਿੱਥੇ ਇਹ ਬਾਈਕ ਹੈ ਇੱਥੇ ਤੱਕ ਇਹਨਾਂ ਦੀਆਂ ਰੇਹੜੀਆਂ ਫੜੀਆਂ ਲੱਗੀਆਂ ਹੋਈਆਂ ਸੀ। BLO ਸਾਹਿਬ ਵੱਲੋਂ ਮੌਕੇ ਤੇ ਪਹੁੰਚ ਕੇ ਹਾਲਾਤਾਂ ਦਾ ਜਾਇਜ਼ਾ ਲਿਆ ਗਿਆ ਤੇ ਜਿਹੜੀਆਂ ਨਜਾਇਜ਼ ਰੇਹੜੀਆਂ ਸੀ ਉਹ ਕਬਜ਼ੇ ਵਿੱਚ ਲਿੱਤੀਆਂ ਗਈਆਂ। ਔਰ ਜਿਹੜੇ ਕਿ ਇਹ A1 juice ਵਾਲਾ ਮਾਲਕ ਹੈ ਪ੍ਰਵਾਸੀ, ਔਰ ਜਿਹੜੇ ਆ ਤੁਸੀਂ ਲਾਲਾ ਜੀ ਦੇਖ ਰਹੇ ਹੋ, ਇਹ 7000 ਰੁਪਏ ਕਿਰਾਇਆ ਲੈ ਰਹੇ ਨੇ ਇਸ ਪ੍ਰਵਾਸੀ ਤੋਂ। ਔਰ ਜਿਹੜੇ ਤੁਸੀਂ ਪਿੱਛੇ ਖੋਖੇ ਦੇਖ ਰਹੇ ਹੋ, ਖੋਖਿਆਂ ਦਾ ਕਿਰਾਇਆ 5 ਤੋਂ 7000 ਰੁਪਏ ਹੈ। ਔਰ ਜੋ ਬੰਦੇ ਪੁਰਾਣੇ ਖੋਖੇ ਰੱਖ ਕੇ ਬੈਠੇ ਹੋਏ ਨੇ ਅਜੇ, ਉਹ 20,000 ਰੁਪਏ ਤੱਕ ਆਪਣੇ ਅੱਡੇ ਦਾ ਕਿਰਾਇਆ ਲੈ ਰਹੇ ਨੇ। ਤੁਹਾਡੀ ਇਸ ਕਾਰਜਕਾਰੀ ਤੋਂ ਸਰਕਾਰ ਦੀ ਤੋਂ ਤੁਹਾਡੀ ਕੀ ਰਾਏ, ਆਪਣੀ ਕਮੈਂਟਾਂ ਵਿੱਚ ਜ਼ਰੂਰ ਦਿਓ ਕਿ ਸਰਕਾਰ ਨੂੰ ਐਕਸ਼ਨ ਕਰਨਾ ਚਾਹੀਦਾ ਜਾਂ ਨਹੀਂ ਕਰਨਾ ਚਾਹੀਦਾ। ਤੇ ਜਿਹੜੇ ਬੰਦੇ ਪੁਰਾਣੇ ਇੱਥੋਂ ਹੋਰ ਕੰਮ ਕਰਨ ਲੱਗ ਗਏ, ਆਪਣੇ ਖੋਖੇ ਅਜੇ ਵੀ ਨਿਸ਼ਾਨੀ ਬੇਸ ਤੇ ਰੱਖੇ ਨੇ ਔਰ ਉਹ ਕਿਰਾਇਆ ਲੈ ਰਹੇ ਨੇ 20-20 ਹਜ਼ਾਰ, 25-25 ਹਜ਼ਾਰ ਪ੍ਰਵਾਸੀ ਤੋਂ, ਉਹ ਸਹੀ ਹੈ ਜਾਂ ਗਲਤ ਹੈ? ਆਪਣੀ ਰਾਏ ਕਮੈਂਟਾਂ ਵਿੱਚ ਜ਼ਰੂਰ ਦਿਓ। ਪਾਤੜਾਂ ਖਨੌਰੀ ਨੇੜੇ।
ਗੱਲ ਤੁਸੀਂ ਪੱਕੇ ਪੰਜਾਬ ਵਾਲੇ ਚੈਨਲ ਤੇ ਇਸ ਟਾਈਮ ਖਨੌਰੀ ਪੁਲ ਦੇ ਨੀਚੇ ਜੁੜੇ ਹੋਏ ਹੋ, ਜਿਹੜਾ ਕਿ ਮੇਨ ਪ੍ਰੋਬਲਮ ਆਉਂਦੀ ਸੀ ਇਹ ਰੇੜੀਆਂ ਦੀ ਆਉਂਦੀ ਸੀ ਮੇਨ ਪੁਲ ਦੇ ਥੱਲੇ। ਬਾਕੀ ਅੱਜ ਨਗਰ ਕੌਂਸਲ ਵੱਲੋਂ ਇਹ ਚੱਕੀਆਂ, ਨਗਰ ਪੰਚਾਇਤ ਖਨੌਰੀ ਵੱਲੋਂ ਇਹ ਚੱਕੀਆਂ ਜਾ ਰਹੀਆਂ ਨੇ ਰੇੜੀਆਂ। ਚੱਕ ਕੇ ਤੁਸੀਂ ਦੇਖ ਸਕਦੇ ਹੋ ਵਿੱਚ ਵੀ ਕਰ ਰਹੇ ਨੇ। ਇੱਕ ਵਾਰੀ ਸਰ ਇਹਨਾਂ ਨੂੰ ਮੌਕਾ ਇੱਕ ਦਿੱਤਾ ਜਾਊਗਾ ਸਾਈਡ ਤੇ ਕਰਨ ਦਾ ਜਾਂ ਨਹੀਂ ਜੀ, ਹੁਣ ਜਿਹੜੀਆਂ ਚੱਕ ਰਹੇ ਹੋ?
ਮੌਕਾ ਪਹਿਲਾਂ ਕਈ ਵਾਰ ਦੇ ਚੁੱਕੇ ਹਾਂ ਜੀ।
ਠੀਕ ਹੈ।
ਕਿਉਂਕਿ ਦੇਖੋ ਹੁਣ ਰਸ਼ ਬਹੁਤ ਜ਼ਿਆਦਾ ਹੋ ਰਿਹਾ, ਸੀਜ਼ਨ ਦਾ ਟਾਈਮ ਚੱਲ ਰਿਹਾ ਹੈ ਨਾ।
ਹਾਂ।
ਤੋਂ ਕਰ ਸਕਦੇ ਅਫਸਰ ਨਗਰ ਕੌਂਸਲ ਖਨੌਰੀ ਵੱਲੋਂ ਇਹ ਕਿਹਾ ਗਿਆ ਹੈ ਕਿ ਜਿਹੜੀਆਂ ਇਨਕਰੋਚਮੈਂਟ ਨੇ ਆਰਜੀ ਇਹਨਾਂ ਨੂੰ ਜਿਹੜਾ ਦੂਰ ਕੀਤਾ ਜਾਵੇ।
ਠੀਕ ਹੈ।
ਕਿਉਂਕਿ ਅੱਗੇ ਗੁਰਪੁਰਬ ਵੀ ਆ ਰਿਹਾ ਹੈ।
ਹਾਂਜੀ।
ਰਸ਼ ਬਹੁਤ ਜ਼ਿਆਦਾ ਹੋ ਰਿਹਾ ਸ਼ਹਿਰ ਦੇ ਵਿੱਚ।
ਜੀ।
ਇਸ ਲਈ ਇਹਨਾਂ ਨੂੰ ਪਹਿਲਾਂ ਮੌਕਾ ਵੀ ਦਿੱਤਾ ਹੈ।
ਠੀਕ ਹੈ।
ਹਜੇ ਹੁਣ ਵੀ ਕਹਿ ਰਹੇ ਹਾਂ ਅਸੀਂ ਵੀ ਥੋੜਾ ਜਿਹਾ ਤੁਸੀਂ ਪਿੱਛੇ ਹਟਾਓ, ਤਾਂ ਜੋ ਇਹ ਜਿਹੜਾ ਪਬਲਿਕ ਨੂੰ ਲੰਘਣ ਦੇ ਵਿੱਚ ਪਰੇਸ਼ਾਨੀ ਨਾ ਆਵੇ।
ਹਾਂ, ਠੀਕ ਹੈ, ਵੀ ਜਿਹੜਾ ਨਹੀਂ ਕਰ ਰਿਹਾ ਉਸ ਤੇ ਫਿਰ ਕਾਰਵਾਈ ਕੀਤੀ ਜਾਊਗੀ। ਲਓ ਦੋਸਤ,
ਜਾਂ 20,000 ਰੁਪਏ ਕਿਰਾਇਆ ਤੇ ਦੇ ਰੱਖਿਆ, ਸਾਰਾ ਦਾ ਸਾਰਾ ਕਬਜ਼ਾ ਕਰ ਰੱਖਿਆ।
ਫਿਰ ਬਾਬੂ ਜੀ ਮੇਰੀ ਲਾਤ ਲਈ ਚੱਕਰ ਮੇਰੀ ਹੁਣ ਸਾਰੀ ਚਕਾਵਾਂਗੇ। ਹਾਂ, ਚਕਾ ਦਿਓ, ਸਾਰੀ ਚਕਾ ਦਿਓ। ਇਹ ਖੋਖੇ ਪੱਕੇ, ਖੋਖੇ ਪੱਕੇ ਕਰਕੇ 20 ਦਿਨ ਹੋ ਗਏ ਬਿਮਾਰ, 20 ਦਿਨ ਹੋ ਗਏ ਬਿਮਾਰ।
ਇਹ ਕੀ ਨਗਰ ਪੰਚਾਇਤ ਵੱਲੋਂ ਸਾਰਾ ਅੱਡਾ ਵਗੈਰਾ ਸਾਰਾ ਖਾਲੀ ਕਰਵਾਇਆ ਜਾ ਰਿਹਾ ਹੈ। ਠੀਕ ਹੈ। ਤੇ ਜਿਹੜੀ ਮੇਨ ਉਰੇ ਪੁਲ ਦੇ ਥੱਲੇ ਪਾਰਕਿੰਗ ਦੀ ਦਿੱਕਤ ਆਉਂਦੀ ਹੈ, ਜਿਹੜੇ ਕਿ ਪਾਰਕਿੰਗ ਲਾ ਕੇ ਚਲੇ ਜਾਂਦੇ ਨੇ, ਉਧਰੋਂ ਬਹੁਤ ਜ਼ਿਆਦਾ ਜਗ੍ਹਾ ਇਹ ਮੱਲੀ ਹੋਈ ਹੈ।
ਉਹ ਪੀਓ ਸਾਹਿਬ ਆਏ ਨੇ, ਐਕਸ਼ਨ ਲੈ ਰਹੇ ਨੇ ਹੁਣ ਕਿ ਜਿਹੜੇ ਵੀ ਬੰਦੇ ਆ ਰੇੜੀ ਵਗੈਰਾ ਲਾਉਂਦੇ ਨੇ ਉਹਨਾਂ ਨਾਲ ਗੱਲ ਕਰਨਗੇ।
ਲਿਖ ਕੇ ਦੇ ਦਿਓ ਵੀ ਅਸੀਂ
ਹਾਂ,
ਠੀਕ ਹੈ ਜੀ, ਆਪਣਾ ਪਿੱਛੇ ਲਾਓ। ਕਿਹੜੇ ਹਿਸਾਬ ਦੀ ਲਿਖਿਆ ਕਾਹਦਾ ਕਿਰਾਇਆ ਦੇ ਰਹੇ ਆ? ਸੜਕ ਤੇ ਖੜਨ ਦਾ ਕਾਹਦਾ? ਕਿਹਨੂੰ ਪਿੱਛੇ ਦੁਕਾਨਾਂ ਤੇ ਕਿਰਾਇਆ ਦੇ ਰਹੇ ਆ? ਕੋਈ ਗੱਲ ਜਾਂ ਕਿਹਨੂੰ
ਕਿੰਨਾ ਕਿਰਾਇਆ ਦੇ ਰਹੇ ਹੋ?
7000। ਕਿਹਨੂੰ?
ਮੈਂ ਦੇਊਂ ਜੀ।
ਕਾਹਦਾ ਕਿਰਾਇਆ ਲੈ ਰਹੇ ਹੋ ਤੁਸੀਂ?
ਸਾਰੀ ਮੰਡੀੋਂ ਲੈਵੇ ਜੀ ਸਾਰੀ ਹੈ ਜੀ।
ਹਾਂ, ਗਲਤ ਹੈ ਜੀ ਫਿਰ। ਸਾਰਾ ਤੁਸੀਂ ਟ੍ਰੈਫਿਕ ਜਾਮ ਕਰਵਾ ਰਹੇ ਹੋ ਉਰੇ ਲੈ ਕੇ ਜੀ।
ਫਿਰ ਸਾਹਿਬ ਟ੍ਰੈਫਿਕ ਜਾਮ ਪਹਿਲਾਂ ਬਾਤ ਪਹਿਲਾਂ
ਇੱਕ ਬੰਦਾ ਕੋਈ ਕ੍ਰਾਈਮ ਕਰ ਰਿਹਾ, ਦੂਜਾ ਵੀ ਕਰੀ ਜਾਵੇ।
ਇਹ ਕਹਿੰਦਾ ਵੀ 7000 ਰੁਪਏ ਕਿਰਾਇਆ ਦੇਣਾ ਅੰਕਲ।
ਸਮਝੋ, ਪਹਿਲਾਂ ਨਿਸ਼ਾਨੀ ਲੈ ਗਏ ਅਸੀਂ, ਨਿਸ਼ਾਨੀ ਦੇਖਣਾ ਹੀ ਕੀ ਉਹ ਨਿਸ਼ਾਨੀ ਲੈ ਵੀ ਤੁਸੀਂ ਕਹੋ ਅੰਦਰ ਵੜ,
ਹਾਂ, ਨਿਸ਼ਾਨੀ ਨਿਸ਼ਾਨੀ ਤਾਂ ਉੱਥੋਂ ਹੈ ਹੀ ਹੈ, ਨਿਸ਼ਾਨੀ ਕਿਸੇ ਨੇ ਚੱਕਦੀ ਉੱਚੀ ਨਿਸ਼ਾਨੀ ਹੈ।
ਫਿਰ ਅਸੀਂ ਤਾਂ ਬਾਹਰ ਵਧੇ ਨਹੀਂ।
ਮਹੀਨੇ ਬਾਅਦ ਜੇ ਨਿਸ਼ਾਨੀ ਮੁੱਕ ਭਿੜ ਜੇ, ਨਹੀਂ ਨਹੀਂ, ਜੇ ਨਿਸ਼ਾਨੀ ਮਿਟ ਜੇ, ਜੇ ਨਿਸ਼ਾਨੀ ਮਿਟ ਜੇ, ਹੁਣ ਨਿਸ਼ਾਨੀ ਅਸੀਂ ਹਰ ਰੋਜ਼ ਲਾਈਏ ਆ ਕੇ?
ਇਹ ਤਾਂ ਤੁਸੀਂ ਇਹ ਮੁਕਰਨ ਲੱਗ ਰਹੇ ਹੋ, ਨਿਸ਼ਾਨੀ ਲੈ ਕੇ ਹੀ ਕਹੋ ਅੰਦਰ ਆਣਾ ਬਾੜੋ। ਨਹੀਂ ਨਹੀਂ, ਤੇ ਜਿਹੜੀ ਤੁਸੀਂ ਪਹਿਲਾਂ ਤੁਸੀਂ ਵੀ ਸਮਝੋ, ਜਿਹੜੀ ਨਿਸ਼ਾਨੀ ਹੈ ਨਿਸ਼ਾਨੀ ਤਾਂ ਅੰਦਰ ਹੈ ਹਮਾਰੀ ਰੇੜੀ।
ਜੇ ਨਿਸ਼ਾਨੀ ਮਿਟ ਜੇਗੀ, ਨਿਸ਼ਾਨੀ ਤਾਂ ਪਤਾ ਹੀ ਹੈ ਨਾ। ਕੋਈ ਹੈ, ਕੋਈ ਨਿਸ਼ਾਨੀ ਨਹੀਂ ਹੈਗੀ। ਨਿਸ਼ਾਨੀ ਦਾ ਮਤਲਬ ਇਹ ਥੋੜੀ ਹੈ ਤੁਹਾਨੂੰ ਰੋਜ਼ ਇਹਦੀ ਨਿਸ਼ਾਨ ਇਹ ਅਸੀਂ ਹੋਰ ਰੋਜ਼ ਨਿਸ਼ਾਨ ਲਿਆ ਕੇ ਦਈਏ।
ਨਹੀਂ, ਨਿਸ਼ਾਨੀ ਬਾਊ ਜੀ, ਨਿਸ਼ਾਨੀ ਤਾਂ ਅੰਦਰ ਰੇੜੀ ਹਮਾਰੀ। ਕੀ ਹਮ ਨਵਾਂ ਕੋਈ ਵਿਧਾਨ ਬਣਾਓ, ਮੈਂ ਸਾਰਾ ਫਿਰ ਮਾਮਲਾ ਤਾਂ ਬਾਹਰ ਹੋ ਜਾਂਦਾ।
ਇਹ ਵਿਧਾਨ ਨਹੀਂ ਹੈ। ਸਾਈਕਲ ਸਾਈਡ ਇਹ ਵਿਧਾਨ ਕਿਸੇ ਨੇ ਬਣਾਇਆ ਵੀ ਲਿਆ ਕੇ ਸੜਕ ਪਰ ਰੇਹੜੀਆਂ ਲਵਾ ਦਿਓ, ਪਿੱਛੇ ਕਿਰਾਇਆ ਲਈ ਜਾਓ?
ਸੜਕ ਪਰ ਰੇੜੀ ਥੋੜੇ ਲਾਈਏ ਜੀ, ਸੜਕ ਪਰ ਰੇੜੀ ਥੋੜੇ ਕਰੋੜ ਕਰੋੜ ਕੀ ਦੁਕਾਨਾਂ ਪੈਸੇ ਲੈ ਰੱਖੇ ਸਾਰੀ ਮੰਡੀ ਕਰਦੇ ਹੋ ਬੰਦ, ਹਮ ਤਾਂ ਰਾਜੀ ਆ ਗੱਲ ਹੈ।
ਇਹ ਬਣਾਇਆ ਵਾ ਵਿਧਾਨ ਬਣਿਆ ਵਾ ਕਿਤੇ? ਚਲੋ ਕੋਈ ਨਾ, ਨਿਸ਼ਾਨ ਲਾ ਦੇ ਕਾਕੇ ਨੇ ਦੁਬਾਰਾ। ਪ੍ਰਧਾਨ ਜੀ, ਪੈਸੇ ਲਾ ਰੱਖੇ ਨੇ, ਰੋਡ ਤੇ ਖੜੀ ਤੇ ਕਿਰਾਏ ਲੈ ਸਕਦੇ ਵਾ।
ਹਾਂ, ਫਿਰ ਰੋਡ ਪਰ ਤਾਂ ਹਮ ਖੜਤੇ ਨਹੀਂ, ਸਰ ਤਾਂ ਬਾਹਰ ਤੋਂ ਨਹੀਂ ਜਾਂਦੇ ਜੀ ਹਮ, ਸਰ ਤਾਂ ਬਾਹਰ ਜਾਂਦੇ ਹਮ।
ਹਾਂ, ਰੋਡ ਦੇ ਪਿੱਛੇ ਲਵਾਓ ਜੀ। ਛੋਟੀ ਛੋਟੀ ਜਿਹੜੀ ਪ੍ਰਾਪਰਟੀ ਹੈ ਉਹਦੇ ਵਿੱਚ ਲਵਾਓ ਉਹਨੂੰ। ਨਹੀਂ ਚੱਲੇ, ਅਸੀਂ ਤਾਂ ਹੀ ਕਹਿ ਰਹੇ ਹਾਂ, ਸਾਰੀ ਜਿਹੜੀ ਕੋਈ ਗੱਲ ਨਹੀਂ, ਉਹ ਤਾਂ ਆਪਣਾ ਆਪਣਾ ਭਾਈਚਾਰਾ ਜੀ ਉਹਦਾ, ਠੀਕ ਹੈ।
ਫਿਰ ਤਾਂ ਨਹੀਂ ਅੰਦਰ ਗਿਆ ਭਾਈ ਈਪੀ ਭਾਈ ਸਾਰਾ
ਫਿਰ ਪਿੱਛੇ ਲਓ। ਇਹ ਜਦੋਂ ਗਰੀਬ ਬੰਦੇ ਨੂੰ ਤੁਹਾਨੂੰ ਕਿਰਾਇਆ ਦੇ ਰਹੇ, ਕਿਰਾਇਆ ਨਹੀਂ ਲੈਣਾ ਤਾਂ ਫਿਰ ਪਿੱਛੇ ਲਵਾਓ ਨਾ ਇਹਨੂੰ।
ਫਿਰ ਪਿੱਛਾ
ਹਾਂ, ਪਿੱਛੇ ਲਵਾਓ, ਪਿੱਛੇ ਲਵਾਓ।
ਫਿਰ ਤਾਂ ਬਾਹਰ ਤੋਂ ਨਹੀਂ ਗਏ ਸਰ, ਤਾਂ ਬਾਹਰ ਹਮ ਗਏ ਨਹੀਂ ਜਦ।
ਉਹ ਸਾਈਡ ਤੁਹਾਡਾ ਕੀ ਹੈ?
ਤੋ ਹੁਣ ਜਿਹੜੇ ਸ਼ੈੱਡ ਵਗੈਰਾ ਨੇ ਨਾ, ਐਕਸਟਰਾ ਸ਼ੈੱਡ ਵਗੈਰਾ, ਉਹ ਵੀ ਉਹ ਤੋੜਨ ਲੱਗ ਰਹੇ ਨੇ। ਇਹ ਐਕਸਟਰਾ ਸ਼ੈੱਡ ਵਗੈਰਾ ਉਹ ਵੀ ਤੋੜਨਗੇ ਕਹਿੰਦੇ। ਸ਼ੈੱਡ should ਕੁਛ ਨਹੀਂ ਛੱਡਦੇ ਖਨੌਰੀ ਦੇ ਵਿੱਚ। ਇਹ ਜਿਹੜਾ ਚੌਂਤਰਾ ਹੈ, ਇਹ ਚੌਂਤਰੇ ਦੇ ਤੱਕ ਇਹਨਾਂ ਨੇ ਕਰਨਾ। ਤੇ ਇਹ ਗੱਲ 'ਚ ਆ ਰਹੀ ਹੈ ਵੀ ਆਹ ਦੁਕਾਨ ਵਾਲਿਆਂ ਤੋਂ ਇਹ 7000 ਰੁਪਈਆ ਇਹ ਭਈਆ ਕਿਰਾਇਆ ਦੇ ਰਿਹਾ ਜੂਸ ਵਾਲਾ। ਇਹ ਸ਼ੈੱਡ should ਸਾਰੇ ਚੱਕੇ ਜਾਣਗੇ ਅੱਗੇ ਤੱਕ, ਸਿਰੇ ਤੱਕ। ਸਾਰੀ ਖਨੌਰੀ ਦੀ ਜਿਹੜੇ ਮੰਨ ਲਓ ਸਰਵਿਸ ਰੋਡ ਹੈ, ਸਾਰੇ ਉਹਨਾਂ ਨੇ ਸਾਫ਼ ਕਰਨੇ ਨੇ। ਹੁਣ ਜਗ੍ਹਾ ਦੇਖੋ, ਐਨ ਖੁੱਲੀ ਖੁੱਲੀ ਹੋ ਗਈ ਜਗ੍ਹਾ। ਇਹ ਰੇਹੜੀਆਂ ਪਹਿਲਾਂ ਇੱਥੇ ਲੱਗੀਆਂ ਹੋਈਆਂ ਸੀ, ਇੱਥੇ ਅੱਗੇ ਪਰਾਲੀ ਇਕੱਠੀ ਕਰਕੇ ਇੱਥੇ ਕੂੜਾ ਇਕੱਠਾ ਹੁੰਦਾ।